ਦੋਸਤੋ, ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਦੇ ਨਵੇਂ ਰੂਲ 4 ਨਵੰਬਰ ਨੂੰ ਜਾਰੀ ਹੋਣੇ ਆ ਦੋਸਤੋ, 2026 ਤੋਂ ਲੈ ਕੇ 2028 ਤੱਕ, ਉਹਦੇ ਵਿੱਚੋਂ ਅੱਜ ਆਪਾਂ temporary resident to permanent resident ਦੇ ਬਦਲੇ ਹੋਏ ਰੂਲਾਂ ਤੇ ਚਰਚਾ ਕਰਾਂਗੇ ਦੋਸਤੋ, ਕਿਉਂਕਿ ਦੋਸਤੋ ਹਰੇਕ ਸੈਕਟਰ, ਹਰੇਕ ਵਰਗ ਵਾਸਤੇ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਜੋ ਹੈ ਮਾਰਕ ਕਾਰਨੀ ਹਿੰਟ ਦੇ ਚੁੱਕੇ ਆ। ਦੋਸਤੋ, ਅੱਜ ਦੀ ਵੀਡੀਓ ਵਿੱਚ ਹਰੇਕ ਟੈਂਪਰੇਰੀ ਸਟੇਟਸ ਵਾਲੇ ਦੀ ਗੱਲ ਕਰਾਂਗੇ ਤਾਂ ਜੋ ਭਵਿੱਖ ਵਿੱਚ ਤੁਸੀਂ ਸਹੀ ਤਰੀਕੇ ਨਾਲ ਰਣਨੀਤੀ ਬਣਾ ਸਕੋ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਕੀ ਨਵਾਂ ਕਿਹਾ, ਇਸ ਦੀ ਚਰਚਾ ਕਰਾਂਗੇ ਦੋਸਤੋ। ਤੇ ਇਸ ਤੋਂ ਇਲਾਵਾ ਇੱਕ ਬੁਰੀ ਖਬਰ ਵੀ ਹੈ ਅੱਜ, ਉਹ ਆ ਰਹੀ ਹੈ OINP ਤੋਂ, ਯਾਨੀ ਓਨਟਾਰੀਓ PNP ਦੀ। ਜੀ ਹਾਂ, ਉਸ ਵਿੱਚ ਤੁਹਾਡੀਆਂ ਸਹੀ ਐਪਲੀਕੇਸ਼ਨਾਂ ਵੀ ਰਿਟਰਨ ਹੋ ਸਕਦੀਆਂ। ਕਿਹੜੀਆਂ ਹੋ ਸਕਦੀਆਂ, ਉਹਦੇ ਉਹਨਾਂ ਨੇ 19 ਕਾਰਨ ਦਿੱਤੇ ਆ ਦੋਸਤੋ। ਉਹਨਾਂ ਵਿੱਚੋਂ ਕੋਈ ਇੱਕ ਕਾਰਨ ਨੂੰ ਲੈ ਕੇ ਵੀ ਉਹ ਰਿਟਰਨ ਕਰ ਸਕਦੇ ਆ। ਸਾਰੇ ਕਾਰਨ ਤੁਹਾਡੇ ਨਾਲ ਸਾਂਝੇ ਕਰੂੰਗਾ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal Family another video. ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਕੈਨੇਡਾ ਸਰਕਾਰ ਵੱਲੋਂ 4 ਨਵੰਬਰ ਨੂੰ ਹਾਊਸ ਵਿੱਚ ਰੱਖੇ ਜਾਣ ਵਾਲੇ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ 2026 ਤੋਂ 28 ਦੇ ਵਿੱਚੋਂ 2026 ਲਈ ਨਵਾਂ ਕੀ ਹੈ? 2026 ਵਿੱਚ temporary resident to permanent resident ਜਿਹੜੇ ਹੈਗੇ ਆ, ਉਹਨਾਂ ਨੂੰ ਬਣਨ ਵਿੱਚ ਕਿਹੜੀਆਂ ਕਿਹੜੇ ਨਵੇਂ ਰੂਲਾਂ ਦਾ ਸਾਹਮਣਾ ਕਰਨਾ ਪਊਗਾ? ਦੋਸਤੋ, ਇਸ ਸੰਬੰਧੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਪਸ਼ਟ ਸੰਕੇਤ ਦੇ ਦਿੱਤੇ। ਇਸ ਤੋਂ ਸਮਝਦੇ ਦੋਸਤੋ ਕਿ 2026 ਵਿੱਚ ਨੈਸ਼ਨਲ ਟੈਲੈਂਟ ਅਤੇ ਇਮੀਗ੍ਰੇਸ਼ਨ ਫਰੇਮਵਰਕ ਕਿਸ ਤਰ੍ਹਾਂ ਦਾ ਤਿਆਰ ਹੋਇਆ। ਦੋਸਤੋ, ਇਸ ਵਾਰ ਕੈਨੇਡਾ ਸਰਕਾਰ ਦਾ ਉਦੇਸ਼ ਹੈ ਕਿ ਉਹ ਸਾਰੇ ਟੈਂਪਰੇਰੀ ਅਤੇ ਪਰਮਾਨੈਂਟ ਪ੍ਰੋਗਰਾਮਾਂ ਨੂੰ ਇੱਕੋ ਕੋਆਰਡੀਨੇਟ ਜਿਹੜਾ ਹੈਗਾ ਉਹਨੂੰ ਕੀਤਾ ਜਾਵੇ, ਤਾਂ ਜੋ IRCC ਦੇ ਅਧਿਕਾਰੀਆਂ ਨੂੰ ਕੱਚੇ ਪ੍ਰਵਾਸੀਆਂ ਦਾ ਜਦੋਂ ਉਹ ਪੱਕੇ ਨਿਵਾਸੀ ਬਣ ਜਾਂਦੇ ਆ, ਉਹ ਡਾਟਾ ਚੰਗੀ ਤਰ੍ਹਾਂ ਸਪਸ਼ਟ ਉਹਨਾਂ ਦੇ ਸਾਹਮਣੇ ਆ ਜਾਵੇ। ਯਾਨੀ TR to PR ਜਦੋਂ ਹੁੰਦੇ ਆ ਤਾਂ ਉਹ ਡਾਟਾ ਜਦੋਂ ਤਬਦੀਲ ਹੁੰਦਾ, ਇਹਦੇ ਬਾਰੇ ਵੱਖ-ਵੱਖ ਫਰੇਮਵਰਕ ਹੁੰਦਾ ਸੀ ਪਹਿਲਾਂ ਦੋਸਤੋ, ਜਿਵੇਂ ਕਿ ਸਟੂਡੈਂਟਸ ਦਾ, ਫੋਰਨ ਵਰਕਰ ਦਾ, ਐਕਸਪ੍ਰੈਸ ਐਂਟਰੀ ਵਗੈਰਾ ਜਿਹੜੇ ਵੀ ਸੀ, ਅਲੱਗ-ਅਲੱਗ ਸਟਰੀਮ ਵਿੱਚ ਹੁੰਦੇ ਸੀ। ਇਹਨਾਂ ਨੂੰ ਇੱਕ ਸਟਰੀਮ ਵਿੱਚ ਲਿਆਉਣ ਦਾ ਫਰੇਮਵਰਕ ਕੀਤਾ ਜਾ ਰਿਹਾ ਦੋਸਤੋ। ਨੰਬਰ 2, ਹੁਣ ਗੱਲ ਕਰਦੇ ਹਾਂ ਆਪਾਂ ਕਿ ਟੈਂਪਰੇਰੀ ਰੈਜ਼ੀਡੈਂਟਸ ਲਈ ਇਸ ਨਵੀਆਂ ਪਾਲਿਸੀਆਂ ਵਿੱਚ 2026 ਲਈ ਕਿਹੜੇ ਜਿਹੜੇ ਹੈਗੇ ਆ ਬਦਲਾਅ ਹੋਏ ਆ। ਦੋਸਤੋ, ਇਸ ਸਮੇਂ ਕੈਨੇਡਾ ਦੇ ਸਰਕਾਰੀ ਅੰਕੜੇ ਅਨੁਸਾਰ 25 ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਕੱਚੇ ਪ੍ਰਵਾਸੀ ਕੈਨੇਡਾ ਵਿੱਚ ਰਹਿ ਰਹੇ ਹੈ, ਜਿਨ੍ਹਾਂ ਦੀ ਸੰਖਿਆ ਨੂੰ ਉਹ ਬਹੁਤ ਜ਼ਿਆਦਾ ਮੰਨ ਰਹੇ ਹੈ ਤੇ ਇਸ ਸੰਖਿਆ ਨੂੰ ਕਾਫੀ ਹੱਦ ਤੱਕ ਘਟਾਉਣ ਲਈ ਉਹ ਯਤਨਸ਼ੀਲ ਹੈ, ਕਿਉਂਕਿ ਇੰਨੀ ਵੱਡੀ ਸੰਖਿਆ ਜਿਹੜੀ ਆ ਉਹ ਕੈਨੇਡਾ ਦੇ ਜਿਹੜੇ ਹੈਗੇ ਆ ਆਵਾਸ, ਯਾਨੀ ਜਿਨ੍ਹਾਂ ਨੂੰ ਆਪਾਂ ਘਰ ਕਹਿੰਦੇ ਆ, ਘਰਾਂ ਦਾ ਦਬਾਅ ਬਣਾ ਰਹੇ ਆ ਤੇ ਨਾਲ ਦੀ ਨਾਲ ਉਹ ਇਕਨੋਮੀ ਤੇ ਵੀ ਦਬਾਅ ਪੈਦਾ ਕਰ ਰਹੇ ਆ। ਦੋਸਤੋ, 26 ਵਿੱਚ ਜਿਹੜਾ ਹੈਗਾ ਟੈਂਪਰੇਰੀ ਰੈਜ਼ੀਡੈਂਟਸ ਦੇ ਜਿੰਨੇ ਵੀ ਪ੍ਰੋਗਰਾਮ ਹੋਣਗੇ, ਉਹਨਾਂ ਦੇ ਉੱਤੇ ਸਖਤੀ ਜਾਰੀ ਹੀ ਰਹਿਣ ਵਾਲੀ ਹੈ। ਨੰਬਰ 3, ਜੇਕਰ ਦੋਸਤੋ ਆਪਾਂ ਸਕਿਲਡ ਵਰਕਰ ਲਈ ਕੈਨੇਡਾ PR ਪਾਥਵੇਜ਼ ਦੀ ਗੱਲ ਕਰੀਏ, ਕਿਹੜੇ ਹੁਣ 2026 ਵਿੱਚ ਆਉਣ ਵਾਲੇ ਆ ਜਾਂ ਉਹਨਾਂ ਵਿੱਚ ਕੀ ਬਦਲਾਅ ਹੋਣ ਵਾਲਾ, ਉਹਦੀ ਜੇਕਰ ਆਪਾਂ ਗੱਲ ਕਰਦੇ ਹਾਂ ਦੋਸਤੋ, ਤਾਂ ਕੱਚੇ ਪ੍ਰਵਾਸੀਆਂ ਦੀ ਸੰਖਿਆ ਘਟਾਉਣ ਲਈ ਸਕਿਲਡ ਵਰਕਰ ਨੂੰ PR ਦੇਣ ਵਾਸਤੇ ਰਸਤੇ ਖੋਲੂਗੀ। ਇਹ ਤਾਂ ਹੈ ਦੋਸਤੋ ਕਿ ਕੱਚੇ ਪ੍ਰਵਾਸੀਆਂ ਨੂੰ ਕੈਨੇਡਾ ਵਿੱਚੋਂ ਕੱਢ ਕੇ ਉਹਨਾਂ ਦੀ ਸੰਖਿਆ ਘਟਾਈ ਜਾ ਸਕਦੀ, ਪਰ ਨਾਲ ਦੀ ਨਾਲ ਕੈਨੇਡਾ ਸਰਕਾਰ ਜਿਹੜੀ ਹੈ ਸਕਿਲਡ ਵਰਕਰਾਂ ਨੂੰ ਉੱਥੇ ਹੀ ਵਰਤਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਉਹ ਕੱਚੇ ਤੋਂ ਯਾਨੀ TR to PR ਵਾਲੇ ਪਾਥਵੇ ਦੇ ਕੇ ਉਹ ਟੈਂਪਰੇਰੀ ਵਰਕਰਾਂ ਦੀ ਸੰਖਿਆ ਘਟਾਊਗੀ, ਯਾਨੀ ਆਟੋਮੈਟਿਕ ਜਦੋਂ ਉਹ ਸ਼ਿਫਟ ਹੋ ਜਾਣਗੇ ਤਾਂ ਟੈਂਪਰੇਰੀ ਵਰਕਰਾਂ ਦੀ ਸੰਖਿਆ ਘਟੂਗੀ। ਪਰ ਕੀ ਇਹ ਸਾਰਿਆਂ ਲਈ ਹੋਊਗਾ ਦੋਸਤੋ? ਇੱਥੇ ਗੱਲ ਇਹ ਸਮਝਣ ਵਾਲੀ ਹੈ ਕਿ 2026 ਵਿੱਚ ਉਹਨਾਂ ਦੇ ਹੀ ਮਜ਼ਬੂਤ ਦਾਅਵੇ ਹੋਣਗੇ, ਉਹ ਹੀ ਸਕਿਲਡ ਜਿਹੜੇ ਕਿ ਨਾਲ ਦੀ ਨਾਲ ਵੱਧ ਤੋਂ ਵੱਧ ਉਹਨਾਂ ਕੋਲੇ ਕੈਨੇਡਾ ਦਾ ਐਕਸਪੀਰੀਅੰਸ ਹੋਊਗਾ। ਯਾਨੀ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਪਾਥਵੇ ਤੇ 6 ਮਹੀਨੇ ਜਾਂ ਸਾਲ ਦੇ ਐਕਸਪੀਰੀਅੰਸ ਨੂੰ ਕਾਊਂਟ ਕੀਤਾ ਜਾਂਦਾ, ਪਰੰਤੂ ਇੱਥੇ ਇਹ ਹੁਣ ਜਿਹੜੇ ਆ ਨਵੇਂ ਪਾਥਵੇ ਦੇ ਵਿੱਚ ਹੋਊ ਤਾਂ ਇਸੇ ਤਰ੍ਹਾਂ, ਪਰ ਜਿਸ ਤਰ੍ਹਾਂ ਕਿ ਛੁਪੀ ਹੋਈ ਗੱਲਬਾਤ ਇਹ ਹੋਊਗੀ ਕਿ ਜਿਨ੍ਹਾਂ ਦਾ 2 ਸਾਲ, 3 ਸਾਲ ਜ਼ਿਆਦਾ ਤਜਰਬਾ ਹੈਗਾ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਸਕਿੱਲ ਉਹੀ ਜਿਹਦੀ ਕੈਨੇਡਾ ਨੂੰ ਡਿਮਾਂਡ ਹੋਊਗੀ। ਇਹ ਗੱਲ ਦੋਸਤੋ, 2026 ਵਿੱਚ ਜਿਹੜੇ ਨਵੇਂ ਰੂਲ ਆ ਰਹੇ ਆ, ਨਵੀਂ ਪਾਲਿਸੀ ਆ ਰਹੀ ਹੈ, ਉਹਨਾਂ ਵਿੱਚ PR ਦੇ ਪਾਥਵੇ ਜਿਹੜੇ ਹੈਗੇ ਆ ਉਹ ਅਜਿਹੇ ਵੀ ਆਉਣਗੇ ਜਿਹੜੇ ਕਿ ਸਕਿਲਡ ਆਕੂਪੇਸ਼ਨ ਨਾਲ ਸੰਬੰਧਿਤ ਹੋਣਗੇ। ਚੌਥਾ ਪੁਆਇੰਟ ਆਪਾਂ ਜੇਕਰ ਡਿਸਕਸ ਕਰੀਏ ਦੋਸਤੋ ਕਿ 2026 ਵਿੱਚ ਜੇਕਰ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਡਿਊਰੇਸ਼ਨ ਅਤੇ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਨਵੀਂ ਪਾਲਿਸੀ ਵਿੱਚ ਜਿਹੜਾ ਹੈਗਾ ਉਹ 2026 ਵਿੱਚ ਡਿਪਲੋਮਾ ਹੋਲਡਰਸ ਨੂੰ 1 ਜਾਂ 2 ਸਾਲ ਦਾ ਹੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਿੱਤਾ ਜਾ ਸਕਦਾ ਹੈ, ਜਦ ਕਿ ਮਾਸਟਰ ਡਿਗਰੀ ਤੇ ਰਿਸਰਚ ਵਾਲਿਆਂ ਨੂੰ ਜਿਹੜਾ ਹੈਗਾ ਜ਼ਿਆਦਾ 3 ਸਾਲ ਜਾਂ ਇਸ ਤੋਂ ਵੀ ਵੱਧ ਪੀਰੀਅਡ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਿੱਤਾ ਜਾ ਸਕਦਾ ਹੈ। ਬਾਕੀ ਦੋਸਤੋ, ਇੰਗਲਿਸ਼ ਜਾਂ ਜਿਹੜੀ ਫਰੈਂਚ ਹੈ, ਉਹਦੀ ਐਫੀਸ਼ੀਐਂਸੀ ਤਾਂ 26 ਵਿੱਚ ਵੀ ਹਾਈ ਰਹਿਣ ਵਾਲੀ ਹੈ। ਲੰਬੇ ਜ਼ਿਆਦਾ ਪੀਰੀਅਡ ਵਾਲੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਨ੍ਹਾਂ ਸਟੂਡੈਂਟਸ ਨੂੰ ਮਿਲਣਗੇ, ਉਹਨਾਂ ਦੇ PR ਦੇ ਰਸਤੇ ਵੀ ਆਸਾਨ ਹੋਣਗੇ 2026 ਵਿੱਚ। ਨੰਬਰ 5 ਤੇ ਦੋਸਤੋ, ਆਪਾਂ ਜੇਕਰ ਇਕਨੋਮੀ ਲਿੰਕਡ PR target ਦੀ ਗੱਲ ਕਰੀਏ ਤਾਂ 2026 ਵਿੱਚ ਜਿਹੜੀਆਂ ਨਵੀਆਂ ਪਾਲਿਸੀਆਂ ਆ ਰਹੀਆਂ, ਉਹਦੇ ਵਿੱਚ 5 ਲੱਖ ਤੱਕ ਨੂੰ PR ਜਿਹੜੀ ਹੈਗੀ ਹੈ ਦਿੱਤੀ ਜਾ ਸਕਦੀ ਹੈ 2026 ਵਿੱਚ। ਲੇਕਿਨ ਦੋਸਤੋ, ਇਸ ਨੂੰ ਫਲੈਕਸੀਬਲ ਰੱਖਿਆ ਜਾਊਗਾ। ਆਮ ਜਿਵੇਂ ਪਹਿਲਾਂ ਚੱਲਦਾ ਸੀ ਕਿ ਇੱਕ ਫਿਗਰ ਦੀ ਟਾਰਗੇਟ ਕਰ ਲਿੱਤੀ ਜਾਂਦੀ ਸੀ ਤੇ ਉਸ ਟਾਰਗੇਟ ਤੇ ਇੱਕ ਸਾਲ ਲਈ ਪੁੱਜਿਆ ਜਾਂਦਾ ਸੀ, ਚਾਹੇ ਉਹ ਫਿਗਰ ਘੱਟ ਹੋਵੇ ਚਾਹੇ ਵੱਧ ਹੋਵੇ। 5 ਲੱਖ ਤੱਕ ਵੀ ਦਿੱਤੀ ਜਾਊਗੀ, ਕਿਉਂਕਿ ਅਨਾਉਂਸਮੈਂਟ ਹੋਊਗੀ 1% ਜਨਸੰਖਿਆ ਦਾ, ਜੋ ਕਿ 4.5 ਲੱਖ ਜਾਂ ਉਸ ਤੋਂ ਥੋੜ੍ਹਾ ਜਿਹਾ ਉੱਪਰ ਬਣਦੀ ਹੈ, ਪਰੰਤੂ 5 ਲੱਖ ਤੱਕ ਵੀ ਦਿੱਤੀ ਜਾਊਗੀ ਫਲੈਕਸੀਬਲ। ਤੇ ਫਲੈਕਸੀਬਲ ਦਾ ਮਤਲਬ ਇਹ ਵੀ ਹੈ, ਜੇਕਰ ਕੈਨੇਡਾ ਦੇ ਵਿੱਚ ਕੋਈ ਆਰਥਿਕ ਉਥਲ-ਪੁਥਲ ਹੁੰਦੀ ਹੈ, ਕੋਈ ਡਾਊਨਫਾਲ ਆਉਂਦਾ ਹੈ, ਕੋਈ ਕ੍ਰਾਈਸਿਸ ਆਉਂਦੀ ਹੈ, ਤਾਂ ਇਸ ਸੰਖਿਆ ਨੂੰ ਜਿਹੜਾ 1% ਤੋਂ ਵੀ ਘਟਾਇਆ ਜਾ ਸਕਦਾ ਹੈ। ਜੀ ਹਾਂ, ਇਹਨੂੰ ਕਹਿੰਦੇ ਨੇ ਫਲੈਕਸੀਬਲ ਤੇ 2026 ਵਿੱਚ PR target flexible ਰਹਿਣ ਵਾਲਾ ਹੈ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਓਨਟਾਰੀਓ ਇਮੀਗ੍ਰੇਸ਼ਨ ਨੋਮੀਨੇਸ਼ਨ ਪ੍ਰੋਗਰਾਮ ਦੀ ਕਿ ਇਹਦੇ ਵਿੱਚ OINP ਵਿੱਚ ਬੁਰੀ ਖਬਰ ਕੀ ਆ ਰਹੀ ਹੈ। ਦੋਸਤੋ, ਓਨਟਾਰੀਓ ਸਰਕਾਰ ਨੇ ਨਵੀਂ ਜਾਣਕਾਰੀ ਸਾਂਝਾ ਕਰਦੇ ਹੋਏ ਕਿਹਾ ਕਿ OINP ਵਿੱਚ PR ਲਈ ਲੱਗੀਆਂ ਅਰਜ਼ੀਆਂ ਬੇਸ਼ੱਕ ਉਹ ਪੂਰੀ ਤਰ੍ਹਾਂ ਸਹੀ ਹੋਣ ਔਰ ਸਾਰੇ ਹੀ ਫਾਰਮੈਟ, ਸਾਰੇ ਹੀ ਫਾਰਮ ਜਿਹੜੀਆਂ ਐਲੀਜੀਬਿਲਟੀਆਂ ਨੂੰ ਪੂਰੀਆਂ ਕਰਦੀਆਂ ਹੋਣ, ਪਰੰਤੂ 19 ਕਾਰਨਾਂ ਦੀ ਉਹਨਾਂ ਨੇ ਇੱਕ ਲਿਸਟ ਜਾਰੀ ਕੀਤੀ ਹੈ। ਜੇ ਇਹਨਾਂ ਕਾਰਨਾਂ ਵਿੱਚੋਂ ਕੋਈ ਇੱਕ ਕਾਰਨ ਹੋ ਜਾਂਦਾ ਤਾਂ ਸਹੀ ਐਪਲੀਕੇਸ਼ਨਾਂ ਵੀ ਵਾਪਸ ਕੀਤੀਆਂ ਜਾ ਸਕਦੀਆਂ ਤੇ ਅਧਿਕਾਰੀ ਜਿਹੜੇ ਹੈਗੇ ਆ ਉਹ ਵਾਪਸ ਕਰਨ ਦੇ ਨਾਲ ਨਾਲ ਫੀਸਾਂ ਵੀ ਵਾਪਸ ਕਰਨਗੇ। ਦੋਸਤੋ, ਜੇਕਰ ਆਪਾਂ 19 ਕਾਰਨਾਂ ਦੀ ਗੱਲ ਕਰੀਏ ਤਾਂ ਮੋਟਾ ਮੋਟੀ ਮੈਂ 4-5 ਤੁਹਾਡੇ ਨਾਲ ਸਾਂਝੇ ਕਰਦਾ, ਵੀਡੀਓ ਲੰਮੀ ਨਾ ਹੋ ਜਾਏ। ਪਰ ਮੈਂ ਤੁਹਾਡੇ ਦੋਸਤੋ ਜਿਹੜੇ ਹੈਗੇ ਇਹਦੀ ਲਿਸਟ ਜਿਹੜੀ ਹੈਗੀ ਆ ਵੀਡੀਓ ਦੇ ਅੰਦਰ ਹੀ ਦੇਣ ਜਾ ਰਿਹਾ, ਤੁਸੀਂ ਉਸ ਨੂੰ ਰੋਕ ਕੇ ਪੜ੍ਹ ਸਕਦੇ ਆ, ਤੁਸੀਂ ਉਸ ਦਾ ਜਿਹੜਾ ਹੈਗਾ ਸਕਰੀਨਸ਼ਾਟ ਲੈ ਕੇ ਆਸਾਨੀ ਨਾਲ ਪੜ੍ਹ ਸਕਦੇ। ਜੇਕਰ ਪਹਿਲੇ ਕਾਰਨ ਦੀ ਗੱਲ ਕਰੀਏ ਦੋਸਤੋ, ਤਾਂ ਉਹ ਹੈ ਐਲੋਕੇਸ਼ਨ ਆਫ ਨੋਮੀਨੇਸ਼ਨ, ਯਾਨੀ ਇਹਨਾਂ ਨੇ ਪਹਿਲਾਂ ਹੀ ਪੱਲਾ ਝਾੜ ਦਿੱਤਾ, ਹੱਥ ਖੜੇ ਕਰ ਦਿੱਤੇ ਹੈ ਕਿ ਜੇਕਰ ਕੈਪਿੰਗ ਹੋਈ, ਐਲੋਕੇਸ਼ਨ ਘੱਟ ਹੋਈਆਂ ਤੇ ਵੱਧ ਆਈਆਂ ਅਰਜ਼ੀਆਂ ਜਿਹੜੀਆਂ ਹੈਗੀਆਂ ਵਾਪਸ ਕੀਤੀਆਂ ਜਾਣਗੀਆਂ। ਦੂਸਰਾ ਕਾਰਨ, ਉਹ ਅਰਜ਼ੀਆਂ ਜਿਨ੍ਹਾਂ ਤੇ ਲੰਬੇ ਸਮੇਂ ਤੋਂ ਵਿਚਾਰ ਨਹੀਂ ਹੋ ਸਕੀ ਕੁਝ ਕਾਰਨਾਂ ਕਰਕੇ, ਯਾਨੀ ਜਿਹੜੀਆਂ ਪੈਂਡਿੰਗ ਪਈਆਂ। ਇਹਦਾ ਮਤਲਬ ਇਹ ਹੋਇਆ ਕਿ ਬੈਕਲੌਗ ਤੇ ਗਾਜ਼ ਡਿੱਗ ਸਕਦੀ ਹੈ। ਸਿਰਫ ਓਨਟਾਰੀਓ ਦੀ ਗੱਲ ਕਰ ਰਿਹਾ ਦੋਸਤੋ, ਜਨਰਲ ਜਿਹੜੀ ਹੈਗੀ ਐਕਸਪ੍ਰੈਸ ਐਂਟਰੀ ਦੀ ਜਾਂ ਜਨਰਲ ਐਪਲੀਕੇਸ਼ਨਾਂ ਦੀ ਗੱਲ ਨਹੀਂ ਕਰ ਰਿਹਾ। ਨੰਬਰ 3, ਟਾਰਗੇਟ ਨੰਬਰ ਅਨੁਸਾਰ ਜਿਹੜਾ ਹੈਗਾ ਅਪਰੂਵਲ ਦਿੱਤੀ ਜਾਊਗੀ। ਇਹ ਪਹਿਲੇ ਦਾ ਹੀ ਦੂਸਰਾ ਭਾਗ ਹੈ ਦੋਸਤੋ ਕਿ ਜਿਹੜਾ ਉਹਨਾਂ ਕੋਲੇ ਟਾਰਗੇਟ ਹੋਊਗਾ ਉਸ ਅਨੁਸਾਰ ਹੀ ਅਪਰੂਵਲਾਂ ਦਿੱਤੀਆਂ ਜਾਣਗੀਆਂ, ਬਾਕੀਆਂ ਨੂੰ ਰਿਜੈਕਟ ਨਹੀਂ ਕੀਤਾ ਜਾਊਗਾ, ਬਲਕਿ ਸਿਰਫ ਵਾਪਸ ਕਰਕੇ ਪੈਸੇ ਮੋੜੇ ਜਾਣਗੇ। ਇਹ ਇੱਕ ਬਹੁਤ ਵੱਡੀ ਤੇ ਅਹਿਮ ਗੱਲ ਹੈ। ਤੇ ਚੌਥਾ ਦੋਸਤੋ, ਯਾਨੀ ਸਰਟੀਫਿਕੇਟ ਆਫ ਨੋਮੀਨੇਸ਼ਨ, ਯਾਨੀ ਇਹ ਵੀ ਇੱਕ ਕਾਰਨ ਦੱਸਿਆ ਉਹਨਾਂ ਨੇ। ਤੇ ਪੰਜਵਾਂ ਦੋਸਤੋ, 241/25, ਯਾਨੀ 241/25 ਦਾ ਜਿਹੜਾ ਰੂਲ ਹੈ, ਉਸ ਅਨੁਸਾਰ ਵੀ ਵਾਪਸ ਕੀਤੀਆਂ ਜਾ ਸਕਦੀਆਂ। ਛੇਵਾਂ, ਕਿਸੇ ਵੀ ਕਾਰਨ ਕਰਕੇ, ਇਹ ਤਾਂ ਉਹਨਾਂ ਨੇ ਕਾਮਨ ਹੀ ਕਰਤਾ, ਯਾਨੀ ਲਿਸਟ ਜਿਹੜੀ ਹੈ ਮੈਂ ਲਾ ਦਿੱਤੀ ਹੈ ਇਹਦੇ ਵਿੱਚ ਵੀਡੀਓ ਵਿੱਚ, ਤੁਸੀਂ ਲਿਸਟ ਨੂੰ ਧਿਆਨ ਨਾਲ ਪੜ੍ਹ ਲਓ, 19 ਦੇ 19 ਕਾਰਨਾਂ ਨੂੰ ਪੜ੍ਹੋ, ਸਟੱਡੀ ਕਰ ਲਓ। ਇਹਨਾਂ ਕਾਰਨਾਂ ਵਿੱਚ ਜੇਕਰ ਤੁਸੀਂ ਆਉਂਦੇ ਆ ਤਾਂ ਐਪਲੀਕੇਸ਼ਨਾਂ ਵਾਪਸ ਹੋ ਸਕਦੀਆਂ, ਅਦਰਵਾਈਜ਼ ਕੋਸ਼ਿਸ਼ ਕਰੋ ਕਿ ਇਹਨਾਂ ਕਾਰਨਾਂ ਤੋਂ ਉੱਪਰ ਉੱਠੋ। ਯਾਨੀ ਜੇਕਰ ਐਲੋਕੇਸ਼ਨ ਤੋਂ ਬਚਣਾ ਦੋਸਤੋ, ਤਾਂ ਸਭ ਤੋਂ ਪਹਿਲਾਂ ਲਾਓ, ਫਸਟ ਕਮ ਫਸਟ ਆਉਣਾ ਪਊਗਾ। ਛੇਤੀ ਜੇਕਰ ਤੁਸੀਂ ਆਪਣੇ ਤਜਰਬੇ ਵੀ ਵੱਧ ਤੋਂ ਵੱਧ ਲਾਓ, 3 ਸਾਲ ਦੇ, 2.5 ਸਾਲ ਦੇ, 2 ਸਾਲ ਦੇ, ਤਾਂ ਕੋਸ਼ਿਸ਼ ਕਰੋ ਕਿ ਫਸਟ ਕਮ ਆ ਜਾਓ, ਤਾਂ ਹੋ ਸਕਦਾ ਫਿਰ ਤੁਹਾਡੀਆਂ ਐਪਲੀਕੇਸ਼ਨਾਂ ਵਾਪਸ ਨਾ ਹੋਣ। ਦੋਸਤੋ, ਕਿਵੇਂ ਲੱਗੀਆਂ ਅੱਜ ਦੀਆਂ ਜਾਣਕਾਰੀਆਂ? ਅੱਜ ਦੀ ਜਾਣਕਾਰੀਆਂ ਚੰਗੀਆਂ ਲੱਗੀਆਂ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਹਾਈਪ ਵੀ ਕਰੋ ਜੀ ਹਾਂ, ਤੇ ਨਾਲ ਦੀ ਨਾਲ ਦੋਸਤੋ ਸ਼ੇਅਰ ਕਰ ਦਿਓ ਦੱਬ ਕੇ, ਇਹ ਪਹੁੰਚਾ ਦਿਓ ਹਰ ਬੱਚੇ ਦੇ ਹੱਥ ਵਿੱਚ ਜਿਹੜੇ ਕੈਨੇਡਾ ਬੈਠੇ ਆ, ਤੇ ਉਹਨਾਂ ਬੱਚਿਆਂ ਦੇ ਵੀ ਹੱਥਾਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਤਿਆਰੀਆਂ ਕਰ ਰਹੇ ਕੈਨੇਡਾ ਜਾਣ ਦੀਆਂ ਜੀ ਹਾਂ। ਤੇ ਦੋਸਤੋ, ਵੀਡੀਓ ਤੇ ਨਵੇਂ ਆਏ ਆ, ਚੈਨਲ ਤੇ ਨਵੇਂ ਆਏ ਆ, ਤਾਂ ਸਬਸਕ੍ਰਾਈਬ ਕਰਕੇ ਦੱਬ ਲਓ ਆਈ ਬੈਲ ਆਈਕਨ ਦਾ ਬਟਨ ਜੀ ਹਾਂ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਮਿਲ ਸਕੇ ਨੋਟੀਫਿਕੇਸ਼ਨ ਤੁਹਾਡੇ ਹੀ ਮੋਬਾਈਲ ਤੇ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।